ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਮੁੱਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਤਸਵੀਰਾਂ ਤੁਹਾਡੇ ਕੋਲ ਅਸੀਂ ਸਾਂਝੀਆਂ ਕਰ ਰਹੇ ਹਾਂ ਪਿੰਡ ਰੈਲ ਮਾਜਰਾ ਤੋਂ। ਪੰਜਾਬ ਦੇ ਵਿੱਚ ਪ੍ਰਵਾਸੀ ਜਿਨ੍ਹਾਂ ਨੂੰ ਅਸੀਂ ਦਿਹਾੜੀਆਂ ਤੇ ਰੱਖਦੇ ਹੁੰਦੇ ਸਾਂ ਘਰਾਂ ਦੇ ਵਿੱਚ, ਸਾਡੇ ਖੇਤਾਂ ਵਿੱਚ ਕੰਮ ਕਰਦੇ ਸੀ, ਉਹਨਾਂ ਵੱਲੋਂ ਹੁਣ ਪੰਜਾਬੀਆਂ ਦੀਆਂ ਪੱਗਾਂ ਤੱਕ ਉਹਨਾਂ ਦੇ ਹੱਥ ਪਹੁੰਚ ਚੁੱਕੇ ਨੇ। ਪੰਜਾਬੀਆਂ ਨੂੰ ਗਲਤ ਸ਼ਬਦਾਂ ਲਈ ਸ਼ਬਦਾਵਲੀ ਬੋਲ ਰਹੇ ਨੇ ਜਿਹੜੀ ਅਸੀਂ ਮੀਡੀਆ ਦੇ ਵਿੱਚ ਨਹੀਂ ਸੁਣਾ ਸਕਦੇ। ਇਹ ਸਾਡੇ ਘਰਾਂ ਦੇ ਵਿੱਚ ਨੌਕਰ ਹੋਇਆ ਕਰਦੇ ਸਨ, ਗੋਹੇ ਚੁੱਕਦੇ ਸਨ, ਤੇ ਇਹਨਾਂ ਵੱਲੋਂ ਸਾਡੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਤੇ ਹੋਰ ਸਾਡੇ ਇਲਾਕੇ ਦੇ ਸਰਦਾਰ ਸ਼ੇਰੇ ਪੰਜਾਬ ਤੇ ਇਹਨਾਂ ਵੱਲੋਂ ਹੁਣ ਜਾਮ ਲਾਉਣ ਦੀ ਹੁਣ ਤਿਆਰੀ ਹੈ। ਇੱਥੇ ਮੇਰੇ ਨਾਲ ਖੜੇ ਨੇ ਤੇ ਡੀਐਸਪੀ ਸਾਹਿਬ। ਡੀਐਸਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਓ ਜਰਾ।
ਆਪਾਂ ਹਿੱਲਣਾ ਹੈ ਨਹੀਂ, ਹਿੱਲਣਾ ਨਹੀਂ ਹੈਗਾ।
ਠੋਕ ਕੇ ਹੋਣੀ ਚਾਹੀਦੀ ਕਾਰਵਾਈ।
ਇਹ
ਸੁਣੋ ਸੁਣੋ ਉਹ ਸੁਣੋ ਸੁਣੋ, ਦੇਖੋ ਇੱਕ ਮਿੰਟ ਭਾਈ, ਭਾਈ ਵੀ ਇੱਕ ਮਿੰਟ ਭਾਈ ਸਾਹਿਬ ਪਲੀਜ਼।
ਹਾਂਜੀ, ਇੱਕ ਮਿੰਟ ਜੀ, ਸ਼ਾਂਤੀ ਰੱਖ।
ਦੋ ਤਰੀਕ ਨੂੰ ਵੀਡੀਓ ਪਾਈ ਤੇ ਉਹਨਾਂ ਨੇ ਦੋ ਤਰੀਕ ਤੇ ਬਾਅਦ ਮੁੜ ਕੇ ਉਹਨਾਂ ਨੇ ਡਿਲੀਟ ਕਰੀ। ਅਸੀਂ ਮੈਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੂੰ ਸਵੇਰ ਨੂੰ ਮੈਂ ਲਿਖਤੀ ਆਪਣੇ ਵੱਲ ਤੇ ਪਾ ਦਿੱਤਾ ਵੀ ਦੋਸ਼ੀਆਂ ਨੂੰ ਕਾਰਵਾਈ ਕਰ ਲਓ, ਸਾਡੇ ਇਲਾਕੇ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ, ਵੀ ਇਹਨਾਂ ਰੰਗਤ ਕੋਈ ਦੇਣੀ ਹੈ ਫਿਰਕੂ ਦੰਗਿਆਂ ਵਾਲੀ। ਮੈਂ ਸਪੈਸ਼ਲ ਗਿਆ, ਬੰਦੇ ਚੱਕੇ ਵੀ ਉਹਨਾਂ ਨੇ ਲੈ ਗਏ ਚੌਂਕੀ, ਲੈ ਕੇ ਮੁੜ ਕੇ ਜੀ ਸ- ਅਸੀਂ ਚਾਰ ਵਜੇ ਦੇ ਪਰਚਾ ਦਰਜ ਕਰੂਗੇ, ਤਿੰਨ ਵਜੇ ਬੰਦੇ ਛੱਡਤੇ। ਫਿਰ ਉਹਨਾਂ ਸਾਨੂੰ ਬਹਾਨਾ ਮਾਰਿਆ, ਕਹਿੰਦੇ ਵੀ ਜੀ ਸਾਡੇ ਕੋਲ ਰਿਟਨ 'ਚ ਦਰਖਾਸਤ ਨਹੀਂ ਆਈ। ਅਸੀਂ ਸਰਪੰਚ ਸਾਹਿਬ ਸਾਡੇ ਪਿੰਡ ਦੇ, ਇਹਨਾਂ ਨੇ ਰਿਟਨ 'ਚ ਦਰਖਾਸਤ ਦਿੱਤੀ ਹੈ। ਪੰਜ ਚਾਰ ਪਿੰਡਾਂ ਦੇ ਸਰਪੰਚ ਕੇ, ਰੈਲ ਦਾ, ਮਾਜਰੇ ਦਾ, ਬੇੜ ਦਾ, ਸਾਡੇ ਜਿਹੜਾ ਤਾਜੋਵਾਲ ਦਾ ਸਰਪੰਚ ਹੋਗਾ, ਆਸਰ ਭੋਲੇ ਵਾਲ ਹੋ ਗਏ, ਸਾਰਿਆਂ ਦਿੱਤੀ ਰਿਟਨ ਦੇ। ਫਿਰ ਅਸੀਂ ਉੱਥੇ ਵੀਡੀਓ ਪਾ ਕੇ ਕਹਿ ਗਿਆ ਵੀ ਸਾਨੂੰ ਭਾਈ ਸਵੇਰ ਤੱਕ ਕਾਰਵਾਈ ਕਰ ਦਿਓ, ਬੰਦੇ ਗ੍ਰਿਫਤਾਰ ਕਰ ਲਿਓ, ਨਹੀਂ ਸਾਡੇ ਇਲਾਕੇ 'ਚ ਮਾਹੌਲ ਖਰਾਬ ਹੋਣਾ।
ਕਿੰਨੇ ਬੰਦੇ ਪ੍ਰਧਾਨ ਜੀ?
ਪੰਜ ਬੰਦੇ ਆ ਜੀ, ਤਿੰਨ ਬੰਦੇ ਹੋਰ ਉਹਨਾਂ, ਇੱਕ ਜਿਹੜਾ ਵੀਡੀਓ ਬਣਾਉਂਦਾ ਛੇਵਾਂ ਉਹ ਹੈ, ਦੋ ਬੰਦੇ ਨਾਲ ਹੋਰ ਦੇ, ਅੱਠ ਬੰਦੇ ਟੋਟਲ ਹੈ। ਇਹ ਪੰਜ ਬੰਦੇ ਬਾਈ ਨੇਮ ਦਿੱਤੇ ਆ, ਤਿੰਨ ਬੰਦੇ ਉਹਨਾਂ 'ਚ ਜਿਹੜੇ ਇੱਕ ਵੀਡੀਓ ਬਣਾ, ਦੋ ਬੰਦੇ ਹੋਰ ਹੈ। ਉਹਨਾਂ ਨੂੰ ਕਿਹਾ ਵੀ ਇਹਨਾਂ ਨੇ ਸਖਤ ਦੋ ਸੌ ਪਚਾਨਵੇਂ ਏ, ਇੱਕ ਸੌ ਤਰਵੰਜਾ ਏ ਤੇ IT ਦੀ ਜਿਹੜੀ ਧਾਰਾ ਉਹ ਲਾ ਕੇ ਬਿਨਾਂ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰਨ ਦੇ ਬਾਅਦ ਅਸੀਂ ਕਿਹਾ ਵੀ ਜੇ ਤੁਸੀਂ ਲੱਭ, ਪਰ ਇਹਨਾਂ ਨੇ ਉਹੀ ਕੰਮ ਕਰਿਆ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ, ਪਰਚਾ ਦੇਣ ਦੀ ਬਜਾਏ ਸਾਨੂੰ ਪ੍ਰੈਸ਼ਰ ਪਾ ਰਹੇ ਵੀ ਤੁਸੀਂ ਥਾਣੇ ਨੂੰ ਆ ਜਾਓ, ਵੀ ਅਸੀਂ ਉੱਥੇ ਬੈਠ ਕੇ ਵੀ ਆਪਾਂ ਵੀ ਹੱਲ ਕਰਦੇ, ਲੱਭਦੇ ਹੱਲ। ਇਹਦਾ ਹੱਲ ਇਹੀ ਹੋਇਆ ਜੋ ਪਹਿਲਾਂ ਹੁੰਦਾ ਪਿਆ ਵੀ ਬੰਦਿਆਂ ਨੂੰ ਦਬਾ ਦਿਓ, ਸੌਰੀ ਫੀਲ ਕਰਾ ਦਿਓ। ਤੇ ਕਿੰਨੀਆਂ ਬੇਅਦਬੀ ਹੁੰਦੀਆਂ, ਜਦੋਂ ਬੇਅਦਬੀ ਕਰਦੇ ਨੇ ਮੁੜ ਕੇ ਆ ਜਾਂਦੇ ਬੁੱਧੀਜੀਵੀ, ਇਹ ਜੀ ਮੱਤ ਬੁੱਧੀ ਹੈ ਜੀ, ਇਹ ਪਾਗਲ ਹੈ ਜੀ, ਇਹੀ ਹੋਣਾ ਜੀ, ਇਹਨਾਂ ਨੇ ਨਸ਼ੇ 'ਚ ਕਹਿਤਾ, ਇਹ ਬੱਚੇ ਜੀ, ਇਹਨਾਂ ਨੂੰ ਪੰਜਾਬ ਦੀ ਸੱਭਿਆਚਾਰ ਬਾਰੇ ਨਹੀਂ ਪਤਾ, ਇਹੀ ਚੀਜ਼ਾਂ ਕਹਿਣੀਆਂ ਇਹਨਾਂ ਨੇ। ਮੁੜ ਕੇ ਜਿਹੜੇ ਇੰਨੇ ਬੰਦੇ ਰਗੜਦੇ। ਹਾਂਜੀ ਹਾਂ, ਮੈਂ ਉਹੀ ਕਹਿੰਦਾ ਵੀ ਵੀ ਇਹ ਇੱਕ ਇੱਕ ਜਿਹੜਾ ਇੱਕ ਜਿਹੜਾ ਪ- ਇੱਕ- ਇੱਕ ਜਿਹੜਾ ਪੱਗ ਨੂੰ ਹੱਥ ਪਾ ਲੈਂਦਾ, ਦੂਆ ਜਿਹੜਾ ਪੈਰਾਂ ਨੂੰ ਹੱਥ ਪਾ ਲੈਂਦਾ।
ਇਹ ਹਾਂਜੀ।
ਸਾਡੀ ਕੋਈ ਉਹ ਨਹੀਂ ਹੈ, ਅਸੀਂ ਸਭ ਬੰਦੇ, ਇਲਾਕਾ ਸਾਰਾ ਬੱਚਾ ਬੱਚਾ ਇਸੇ ਚੀਜ਼ ਚਾਹੁੰਦਾ ਵੀ ਇਹਨੇ ਸਖਤ ਤੋਂ ਸਖਤ ਕਾਰਵਾਈ, ਬੰਦੇ ਗ੍ਰਿਫਤਾਰ।
ਬਾਈ ਜੀ, ਜੇ ਅਸੀਂ ਚੁੱਪ ਰਹੇ ਤੇ ਸਾਡੇ ਗਲਾਵੇ ਨੂੰ ਹੱਥ ਪਾਣਗੇ।
ਜੀ ਜੀ
ਇਹ ਤਾਈ ਅੰਮ੍ਰਿਤਪਾਲ ਨੇ ਕਿਹਾ ਸਹੀ ਗਈ ਸੀ ਜਿੱਥੇ
ਜਿੰਨਿਆਂ ਨੇ ਵੀ ਪੱਗਾਂ ਬੰਨ੍ਹੀਆਂ ਹੋਏ ਨਾ, ਸਾਰੇ ਮਰੇ ਹੋਏ ਆ। ਮੈਂ ਇੱਕ ਗੱਲ ਦੱਸਦਾ, ਪਹਿਲਾਂ ਤਾਂ ਜਿਹੜੇ ਪਿੰਡ ਉਹ ਬੋਲੇ ਆ, ਉਹ ਪਿੰਡ ਦੇ ਜਮਾ ਤੇ ਮਰੇ ਹੋਏ ਆ। ਉਹ ਭੈਣ ਦੇ ਲੌੜੇ ਰਾਤ ਦੇ ਤਲਾ ਕਿੱਕਣਾ ਚਲੇ ਗਏ ਬਾਹਰ, ਰਾਤ ਦੇ ਵੜਦੇ ਨੇ ਸਾਲਿਆਂ ਨੂੰ। ਗੱਲ ਤਾਂ ਗੱਲ ਖਤਮ ਕਰਨੇ ਦੀ ਗੱਲ ਕਰੋ, ਠੀਕ ਹੈ ਨਾ? ਕਾਨੂੰਨ ਸਿਰਫ ਸਰਦਾਰਾਂ ਵਾਸਤੇ ਆ, ਹੋਰ ਕਿਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ, ਠੀਕ ਹੈ ਨਾ? ਕਾਨੂੰਨ ਦੀਆਂ ਕਿੰਨੇ ਕੁ ਤੁਸੀਂ ਕਿੰਨੇ ਕੁ ਚਿਰ ਤੁਸੀਂ ਮੰਨੋਗੇ ਵੀ ਕਦ ਤੱਕ ਤੁਹਾਨੂੰ ਇਨਸਾਫ ਮਿਲਿਆ?
ਕੱਲ ਦੀ
ਤੁਹਾਨੂੰ
ਸਰਪੰਚ ਸਾਹਿਬ,
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਹੱਥ ਜੋੜ ਕੇ, ਜਿਹੜੇ ਪਿੰਡ ਜਿਹੜਾ ਕੁਝ ਵੀ ਹੁੰਦਾ, ਅਸੀਂ ਪਿੰਡ ਨਾਲ ਖੜੇ ਆ, ਵੜ ਦੋ। ਉੱਥੇ ਰਹਿੰਦੇ ਸਾਰੇ ਅਸੀਂ ਪਿੰਡ ਦੇ ਬਰਾਬਰ ਖੜੇ। ਇਹ ਗੱਲੇ ਸਾਨੂੰ ਮੈਂ ਪਤਾ ਹੀ ਨਾ ਲੱਗਣ ਦੇ ਵੀ ਕਿੱਥੇ ਗਏ, ਰਾਤ ਦੇ ਖਤਮ ਕਰ ਦੋ।
ਭਾਈ ਜੀ, ਵੀਰ ਜੀ, ਵੀਰ ਜੀ, ਇੱਕ ਬੇਨਤੀ।
ਹਾਂਜੀ, ਮੈਂ ਇਹ ਗੱਲ ਕਹਿ ਰਿਹਾ ਸੀ, ਦੇਖੋ ਕਿੱਡੀ ਵੱਡੀ ਤਰਾਸਦੀ ਹੈ ਇਹ ਸਾਡੇ ਪੰਜਾਬ ਲਈ, ਸਭ ਤੋਂ ਸ਼ਰਮ ਵਾਲੀ ਗੱਲ ਹੈ ਸਾਡੇ ਸਾਰਿਆਂ ਲਈ। ਮੈਂ ਕਹਿੰਦਾ ਜਿਹੜੀ ਸਰਕਾਰ ਹੈ ਪੰਜਾਬ ਦੀ, ਸਾਰਿਆਂ ਲਈ, ਪੰਜਾਬ ਦੇ ਲੀਡਰਾਂ ਲਈ, ਹਰ ਇੱਕ ਪਾਰਟੀ ਲਈ ਵੀ ਸਾਨੂੰ ਪੰਜਾਬੀਆਂ ਨੂੰ ਪੰਜਾਬ ਦੇ ਹੋ ਕੇ, ਵਸਨੀਕ ਹੋ ਕੇ ਸਾਨੂੰ ਇੱਕ ਪ੍ਰਵਾਸੀਆਂ ਦੇ ਪਰਚਾ ਕਰਾਉਣ ਲਈ ਐਡੀ ਜਦੋਜਹਿਦ ਕਰਨੀ ਪੈ ਰਹੀ ਹੈ, ਜਿੱਥੇ ਉਹਨਾਂ ਦੀ ਬਿਲਕੁਲ ਸ਼ਰੇਆਮ ਗਲਤੀ ਆ। ਉਹਨਾਂ ਨੇ ਵੀਡੀਓ ਪਾਈ ਹੈ, ਸਾਡੇ ਕੋਲ ਪ੍ਰੂਫ ਨੇ ਪੂਰੇ। ਮੇਰੇ ਹਿਸਾਬ ਨਾਲ ਏਰੀਆ ਦੇ ਵਿੱਚ ਵੀਡੀਓ ਫੈਲ ਗਈ ਹੋਣੀ ਹੈ। ਪੁਲਿਸ ਪ੍ਰਸ਼ਾਸਨ ਦੀ ਹਾਲੇ ਤੱਕ ਇਹ ਨਾਕਾਮਯਾਬੀ ਹੈ ਜਿਹੜਾ ਹਾਲੇ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੀ ਪਲਾਨ ਹੈ ਜੇ ਹੋਰ ਵੀ ਕਾਰਵਾਈ? ਡੀਐਸਪੀ ਸਾਹਿਬ ਕਿੱਥੇ ਲੈਂਦੇ ਪਏ ਉਹਨਾਂ?
ਭਾਜੀ, ਮੈਂ ਸਰਪੰਚ ਪਿੰਡ ਅਹਿਮਦਪੁਰ, ਮੇਰੀ ਇੱਕ ਰਾਏ ਆ ਵੀ ਆਪਣੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਕਸੂਰ ਕੀ ਹੈ ਕਿ ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਦੇ ਆਹ ਕਸੂਰ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਪੈ ਰਹੀਆਂ। ਤਾਂ ਇਹ ਜਿਹੜਾ ਇਹ ਪ੍ਰਵਾਸੀ ਹੈ ਆਪਾਂ ਨੂੰ ਇੰਨਾ ਗੰਦ ਬੋਲ ਰਿਹਾ, ਤਾਂ ਆਪਾਂ ਫਿਰ ਵੀ ਇਹਨਾਂ ਨੂੰ ਸੁਣਦੇ ਆ। ਤਾਂ ਇਹਨਾਂ ਦਾ ਇੱਕ ਇਲਾਜ ਆ ਵੀਰੇ, ਇਹਨਾਂ ਨੂੰ ਪੰਜਾਬ ਤੋਂ ਕੱਢੋ ਤੇ ਇਹਨਾਂ ਪਰ ਜਿੱਥੇ ਫਿਰਦੇ ਜੁੱਤੀ ਫੇਰੋ, ਆਪਣੇ ਪਿੰਡਾਂ ਤੋਂ ਬਾਹਰ ਕੱਢੋ, ਇਹਨਾਂ ਦੇ ਮਤੇ ਪਾਓ ਪਿੰਡਾਂ ਦੇ ਵਿੱਚ ਵੀ ਇਹ ਪਿੰਡ 'ਚ ਕੋਈ ਪ੍ਰਵਾਸੀ ਬੰਦਾ ਨਹੀਂ ਰਹੂਗਾ।
ਲਓ ਜੀ, ਪੂਰਾ ਪੂਰਾ
ਆ ਗੱਲ ਕਰੋ ਜੀ, ਚਾਰ ਵੋਟਾਂ ਇਹਨਾਂ ਦੀ।
ਸਿੰਘ ਸਾਹਿਬ ਜੀ।
ਐਦਾਂ ਹੈ ਜੀ ਵੀ ਮੈਂ ਐਕਚੁਅਲ ਵਿੱਚ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਨਾ ਵੀ ਉਹ ਜਿਹੜਾ ਏਰੀਆ ਹੈਗਾ ਆ ਉਹ ਅੱਜ ਵੀ ਰੈਲ ਮਾਜਰੇ ਦੀ ਹੱਦ ਵਾਸਤੇ ਆ।
ਜੀ, ਜੀ ਜੀ ਜੀ।
ਠੀਕ ਹੈ ਨਾ? ਪਹਿਲੀਆਂ ਪੰਚਾਇਤਾਂ ਦਾ ਹੀ ਕਸੂਰ ਨੇ ਜੀ, ਜਿਹੜੇ ਇਹ ਭਈਏ ਅੱਜ ਸਾਡੇ ਸਿਰ ਤੇ ਨੂੰ ਚੜ ਰਹੇ ਆ।
ਜੀ, ਜੀ।
ਇਹਨਾਂ ਨੇ ਵੋਟਾਂ ਬਣਾਈਆਂ, ਮੁੜ ਕੇ ਜਦੋਂ ਇੱਧਰ ਦੀਆਂ ਪੰਚਾਇਤਾਂ ਦੀ ਉਹ ਰਾਜਨੀਤੀ ਖਰਾਬ ਕਰਨ ਲੱਗ ਪਏ, ਉਹਨਾਂ ਨੇ ਉਹ ਪੰਚਾਇਤ ਅਲੱਗ ਕਰਾਤੀ।
ਜੀ।
ਉੱਥੇ ਰਹਿ ਗਏ ਅਸੀਂ ਤਿੰਨ ਜਾਂ ਚਾਰ ਟੱਬਰ ਪੰਜਾਬੀਆਂ ਦੇ ਆ।
ਜੀ।
ਮੈਂ ਕਹਿੰਦਾ ਵੀ ਮੈਂ ਗਾਰੰਟੀ ਨਾਲ ਕਹਿੰਦਾ, ਜਿਹੜੇ ਸਰਪੰਚ ਜਦੋਂ ਉੱਥੇ ਵੋਟਾਂ ਹੁੰਦੀਆਂ ਨਾ, ਜਿਹੜੇ ਸਰਪੰਚ ਦੀ ਅਸੀਂ ਹਮਾਇਤ ਕਰਦੇ ਹਾਂ, ਸਾਲਾ ਹਰ ਜਾਊਗਾ।
ਜੀ।
ਸਿਰਫ ਚਾਰ ਵੋਟਾਂ ਨੇ, ਜਿਹਦੇ ਹੱਕ 'ਚ ਮੈਂ ਜਿਹਦੇ ਹੱਕ 'ਚ ਮੈਂ ਖੜ ਗਿਆ ਨਾ, ਉਹਨੇ ਹਾਰਨਾ ਹੀ ਹਾਰਨਾ ਉੱਥੇ। ਮਤਲਬ ਇਹ ਜਦੋਂ ਸਾਡੀ ਕਦੇ ਉਹਨਾਂ ਨਾਲ ਲੜਾਈ ਹੁੰਦੀ ਹੈ ਤਾਂ ਸਾਹ ਅੱਜ ਵੀ ਕਹਿੰਦੇ ਆ, ਐਮਐਲਏ ਨਾ ਤੁਹਾਡੇ ਹੱਕ ਦੇ ਵਿੱਚ ਖੜ ਜਾਵੇ, ਉਹਨਾਂ ਨਾਲ ਪਰਚਾ ਕਰਾਉਣ ਨੂੰ ਮੈਂ ਜੋ ਤੁਸੀਂ ਕਹੋਗੇ ਮੈਂ ਮੰਨ ਜਾਊਂਗਾ। ਬਾਈ ਸੌ ਵੋਟ ਆ ਜਨਾਬ, ਠੀਕ ਹੈ ਨਾ? ਐਮਐਲਏ ਹੋ ਗਿਆ, ਜਿਹੜਾ ਮਰਜ਼ੀ ਪਾਰਟੀ ਵਾਲਾ ਹੋ ਗਿਆ, ਉਹਨੇ ਆਪਣੀ ਵੋਟ ਦੇਖਣੀ ਆ।
ਸਿੰਘ ਸਾਹਿਬ ਜੀ।
ਇੱਕ ਮਿੰਟ ਬਾਈ, ਇੱਕ ਮਿੰਟ। ਇੱਧਰ ਬਾਈ ਦਾ ਚੈਨਲ ਦੇਖ ਰਿਹਾ ਇਸ ਟਾਈਮ ਲਾਈਵ। ਮੇਰੀ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਪ੍ਰਸ਼ਾਸਨ ਨਾਲ ਗੱਲ ਕਰ ਚੁੱਕੇ ਹਾਂ, ਪਰ ਸਾਰਿਆਂ ਦੇ ਟਰੈਕਟਰ ਘਰਾਂ ਤੋਂ ਬਾਹਰ ਹੈ ਇਸ ਟਾਈਮ, ਕੋਈ ਸਤਲੁਜ ਦਰਿਆ ਤੇ ਸੇਵਾ ਲੱਗਿਆ ਵਾ ਕਰਨ। ਪਰ ਜੇ ਅੱਧੇ ਘੰਟੇ 'ਚ ਪ੍ਰਸ਼ਾਸਨ ਨੇ ਇਹ ਮੁੰਡੇ ਗ੍ਰਿਫਤਾਰ ਨਾ ਕੀਤੇ ਜਾਂ ਇਹਨਾਂ ਦਾ ਮਾਂ ਪਿਓ ਨਾ ਨਾ ਗ੍ਰਿਫਤਾਰ ਕੀਤੇ, ਹੁਣ ਅੱਧੇ ਘੰਟੇ ਦਾ ਟਾਈਮ ਦਿੱਤਾ। ਜਗ੍ਹਾ ਰੈਲ ਮਾਜਰਾ, ਰੈਲ ਮਾਜਰਾ ਅੱਡਾ ਵੱਜਦਾ ਅੱਡਾ, ਤੇ ਅਸੀਂ ਇੱਕ ਹਾਂ ਦਾ ਨਾਰਾ ਮਾਰਨਾ ਹੈ। ਆਪਣੇ ਗਰੁੱਪਾਂ 'ਚ ਵੀਡੀਓ ਪਾਵਾਂਗੇ ਤੇ ਟਰੈਕਟਰਾਂ ਟਰਾਲੀਆਂ ਦੇ ਮੂੰਹ ਇੱਧਰ ਨੂੰ ਕਰ ਲਿਓ ਵੀਰੋ। ਅੱਜ ਮਸਲਾ ਪੰਜਾਬ ਅਤੇ ਸਰਦਾਰੀ ਦਾ ਉੱਠਿਆ, ਸਾਰੇ ਟਰੈਕਟਰ ਟਰਾਲੀਆਂ ਦੇ ਮੂੰਹ ਇੱਧਰ ਨੂੰ ਕਰ ਲਿਓ। ਲਾਈਵ ਦੇਖ ਰਹੇ ਆ, ਲਾਈਵ ਚੈਨਲ ਚੱਲ ਰਿਹਾ ਹੈ ਤੇ ਤੁਹਾਨੂੰ ਗਰੁੱਪਾਂ 'ਚ ਇਸੇ ਬਾਈ ਦੇ ਥਰੂ ਤੁਹਾਨੂੰ ਫੇਰ ਸੁਨੇਹਾ ਦੇਵਾਂਗੇ। ਸਿਰਫ ਅੱਧੇ ਘੰਟੇ ਦਾ ਟਾਈਮ ਆ, ਸਾਰੇ ਟਰੈਕਟਰ ਇੱਧਰ ਨੂੰ ਲੈ ਆਏ।
ਸਾਡੀਆਂ ਪੱਗਾਂ, ਕਲਗੀਧਰ ਦੀ ਬਖਸ਼ੀ ਹੋਈ ਪੱਗ, ਕਲਗੀਧਰ ਪਾਤਸ਼ਾਹ ਦੇ ਬਖਸ਼ੇ ਹੋਏ ਹਥਿਆਰ ਫਿਰ ਕਾਹਦੇ ਕੰਮ ਆਉਣੇ ਜੇ ਸਾਡੀਆਂ ਦਾੜੀਆਂ ਨੂੰ ਇਹ ਭਈਏ ਪੈਣ ਲੱਗ ਗਏ ਯਾਰ। ਘਰਾਂ ਦੇ ਵਿੱਚ ਸਾਡੇ ਦੇ ਵਿੱਚ ਗੋਹਾ ਚੱਕਿਆ ਕਰਦੇ ਸਨ, ਬੀਬੀ ਜੀ ਬੀਬੀ ਜੀ ਕਹਿ ਕੇ ਅਸੀਂ ਸਿਰ ਝੁਲਾ ਲਏ। ਸਹੀ ਬੋਲਦੇ ਨੇ ਸਿੰਘ ਸਾਹਿਬ, ਸਹੀ ਬੋਲਦੇ ਨੇ ਸਿੰਘ
ਮਹਾਰਾਜ, ਜਿੱਦਣ ਕਰੋਨਾ ਆਇਆ ਸੀ ਉਦਣ ਇੱਕ ਲੰਗਰ ਦੀ ਗੱਡੀ ਆਉਂਦੀ ਸੀ ਇੱਥੋਂ ਪਨਿਆਲੀ ਤੋਂ ਬਾਬੇ ਭੇਜਦੇ ਸੀ, ਦੂਜੀ ਟਿੱਬੀ ਸਾਹਿਬ ਤੋਂ ਆਉਂਦੀ ਸੀ, ਤੀਜੀ ਗੱਡੀ ਆਉਂਦੀ ਸੀ ਜੀ ਇੱਥੇ ਅਨੰਦਪੁਰ ਸਾਹਿਬ ਤੋਂ।
ਜੀ, ਜੀ।
ਇਹ ਲੋਕ ਅੱਜ ਖਾ ਕੇ, ਇਸੇ ਕੌਮ ਦਾ ਖਾ ਕੇ ਇਹ ਕਿਰਤਘਣ ਹੋਏ ਪਏ ਆ, ਠੀਕ ਹੈ ਨਾ ਜੀ। ਉੱਥੇ ਰਹਿੰਦੇ ਆ, ਹਿੱਕ ਥਾਪੜ ਕੇ ਰਹਿੰਦੇ ਆ ਵੀ, ਪਰ ਅੱਜ ਵੀ ਇੱਜ਼ਤ ਤਾਂ ਹੀ ਬਚਦੀ ਆ ਜੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ।
ਭਈਆ ਭਜਾਓ, ਪੰਜਾਬ ਬਚਾਓ।
ਅਸੀਂ ਫਰਿਆਮ ਕਹਿਣਾ ਚਾਹੁੰਦੇ ਆ, ਆਪਣਾ ਡੰਡਾ ਤਗੜਾ ਕਰੋ, ਆਪਣੀ ਡਾਂਗ, ਆਪਣੇ ਸ਼ਾਸਤਰ ਵਧੀਆ ਰੱਖੋ, ਵਧਾਓ ਜਿਹੜਾ ਵਾਧਾ ਹੈ। ਆਪਣਾ ਕੱਲਾ ਟੱਬਰ ਰਹਿੰਦਾ, ਅਗਲਾ ਅੱਖ- ਅੱਖ ਚੱਕ ਕੇ ਦੇਖ ਨਾ ਲਵਾ ਬੰਦੇ ਕੀ।
ਇਹੋ ਜਿਹੇ ਸ਼ਬਦ
ਵੀ ਰਹਿੰਦਾ ਹੋਵੇ ਬੰਦਾ। ਅਸੀਂ ਕਿਵੇਂ ਲਗਾ ਰਹੇ, ਸਰਦਾਰਾਂ ਦਾ ਏਕਾ ਚਾਹੀਦਾ ਏ। ਕੋਈ ਕੋਈ ਭਈਆ ਸਰਦਾਰ ਨੂੰ ਬੋਲਦਾ ਵੜ ਦੋ, ਗੱਲ ਖਤਮ ਹੈ ਬਾਈ ਇੱਥੇ ਹੀ ਆਪਣੀ ਤਾਂ ਇੱਕੇ ਗੱਲ ਕਲੀਅਰ ਹੈ।
ਇਹੋ ਜਿਹੇ ਸ਼ਬਦ ਬੋਲੇ
ਬਾਰ ਮਾਫੀਆ ਨਹੀਂ ਮੰਗਣੀਆਂ, ਨਾ ਅਸੀਂ ਮਾਫੀਆ ਮੰਗਾਉਣੀਆਂ। ਸਾਡਾ ਤਾਂ ਇੱਕੇ ਅਕਾਲ ਪੁਰਖ ਨੇ ਕਿੰਨੀ ਵਾਰ ਸੌਦਾ ਲਾਉਂਗੇ, ਸਲਾਹ ਲਾਉਂਗੇ।
ਇਹੋ ਇਹੋ ਜਿਹੇ ਸ਼ਬਦ ਬੋਲੇ ਗਏ ਨੇ, ਨਹੀਂ ਸੁਣਾਏ ਜਾ ਸਕਦੇ। ਬਾਈ ਜੀ ਨੇ ਸਾਡੇ ਨਾਲ ਗਿੱਲ ਸਾਹਿਬ ਤੇ ਸੰਗਤਾਂ, ਸਿੱਖ ਸੰਗਤਾਂ ਇਕੱਠੀਆਂ ਹੋਈਆਂ ਨੇ, ਇਹਨਾਂ ਵੱਲੋਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਰੈਲ ਮਾਜਰੇ ਦੇ ਚੌਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।